ਜੋ ਮੈਂ ਸਮਝਦਾ, ਪਹਿਲੀ ਗੱਲ ਤੇ ਡੋਮੇਨ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਦੇ। ਦੂਜੀ ਗੱਲ ਇਹ ਕਿ ਸਰ ਬਾਦਲ ਵੱਡਿਆਂ ਦੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ, ਉਹਦੇ ਤੇ ਜਾਣ ਬੁੱਝ ਕੇ Shiromani Akali Dal ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ, ਅਜੇ ਤੱਕ ਜਸਟਿਸ ਨਹੀਂ ਮਿਲ ਸਕੀ। ਉਹ ਤੇ ਇੱਕ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ। ਹੁਣ ਉਹ ਚਿੱਠੀ 'ਚ ਕੀ ਹੈ ਸਾਨੂੰ ਤਾਂ ਪਤਾ ਨਹੀਂ, ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ। ਤੇ ਮੈਂ ਸਮਝਦਾ ਕਿ ਇੰਨੇ ਵੱਡੇ ਬੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਹੀ ਇਹ ਮਾਫੀਨਾਮਾ ਜਿਹੜਾ ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ। ਇਹ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਏਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਿਸ ਆਉਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਹ ਨਾ ਕਰਨ। ਇਹ ਵੇਖੋ, ਜੋ ਮੈਂ ਸਮਝਦਾ, ਪਹਿਲੀ ਗੱਲ ਤੇ ਡੋਮੇਨ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਦੇ। ਦੂਜੀ ਗੱਲ ਇਹ ਕਿ ਸਰ ਬਾਦਲ ਵੱਡਿਆਂ ਦੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ, ਉਹਦੇ ਤੇ ਜਾਣ ਬੁੱਝ ਕੇ Shiromani Akali Dal ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ, ਅਜੇ ਤੱਕ ਜਸਟਿਸ ਨਹੀਂ ਮਿਲ ਸਕੀ। ਉਹ ਤੇ ਇੱਕ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ। ਹੁਣ ਉਹ ਚਿੱਠੀ 'ਚ ਕੀ ਹੈ ਸਾਨੂੰ ਤਾਂ ਪਤਾ ਨਹੀਂ, ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ। ਤੇ ਮੈਂ ਸਮਝਦਾ ਕਿ ਇੰਨੇ ਵੱਡੇ ਬੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਹੀ ਇਹ ਮਾਫੀਨਾਮਾ ਜਿਹੜਾ ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ। ਇਹ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਏਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਿਸ ਆਉਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਹ ਨਾ ਕਰਨ।